ਜੇ ਸਾਡੀ ਪੁਲਿਸ ਨਹੀਂ ਸਾਡੀ ਕੋਈ ਕਾਰਵਾਈ ਕਰੇਗੀ ਜਾਂ ਕੋਈ ਸਾਡਾ NRI ਮੰਤਰੀ ਨਹੀਂ ਸਾਡੀ ਕੋਈ ਵੀ ਸੁਣਦਾ, ਫਿਰ ਅਸੀਂ ਇਹ ਆਪਣਾ ਪੰਜਾਬ ਛੱਡ ਕੇ ਅਸੀਂ ਇੱਥੋਂ ਚੱਲ ਜਾਵਾਂਗੇ।
ਅਸੀਂ NRI ਪਰਿਵਾਰ ਆ, ਜੇ ਪੁਲਿਸ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਤਾਂ ਅਸੀਂ ਪੰਜਾਬ ਛੱਡ ਕੇ ਇੱਥੋਂ ਦੀ ਚਲੇ ਜਾਣਾ ਹੈ। ਸਾਡੇ ਛੋਟੇ ਬੱਚੇ ਨੇ, ਜੇ ਅਸੀਂ ਪੰਜਾਬ ਦੇ ਵਿੱਚ ਸੇਫ ਨਹੀਂ ਹੈਗੇ ਤਾਂ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਕੀ ਕਰਨਾ ਹੈ? ਦਰਅਸਲ ਇਹ ਗੱਲਾਂ NRI ਪਰਿਵਾਰ ਦੀ ਇੱਕ ਮਹਿਲਾ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ। ਪੂਰਾ ਮਾਮਲਾ ਅੰਮ੍ਰਿਤਸਰ ਦਾ ਹੈ। NRI ਪਰਿਵਾਰ ਦੇ ਘਰ ਅੱਧੀ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਮੁੰਡੇ ਆਉਂਦੇ ਨੇ ਤੇ ਘਰ ਤੇ ਹਮਲਾ ਕਰ ਦਿੰਦੇ ਨੇ। ਇਸ ਵਾਰਦਾਤ ਦੀ ਪੂਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ NRI ਪਰਿਵਾਰ ਸਦਮੇ ਦੇ ਵਿੱਚ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਪਰਿਵਾਰ ਮੁਤਾਬਕ ਸਾਡੀ ਰਿਸ਼ਤੇਦਾਰੀ ਦੇ ਵਿੱਚ ਲੱਗਦੇ ਨੌਜਵਾਨ ਵੱਲੋਂ ਹੀ ਸਾਥੀਆਂ ਦੇ ਨਾਲ ਮਿਲ ਕੇ ਸਾਡੇ ਘਰ ਤੇ ਹਮਲਾ ਕੀਤਾ ਗਿਆ ਤੇ ਅਸੀਂ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਕਰ ਚੁੱਕੇ ਹਾਂ, ਪਰ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਜਿੱਥੇ NRI ਮਾਮਲਿਆਂ ਦੇ ਮੰਤਰੀ ਤੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ, ਸਾਡੇ ਛੋਟੇ ਬੱਚੇ ਨੇ, ਜੇ ਕੱਲ੍ਹ ਨੂੰ ਕੁਝ ਵਾਪਰਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ? NRI ਪਰਿਵਾਰ ਨੇ ਇਹ ਵੀ ਕਿਹਾ ਕਿ ਜੇਕਰ ਸਾਡੀ ਸੁਣਵਾਈ ਨਾ ਕੀਤੀ ਤਾਂ ਅਸੀਂ ਪੰਜਾਬ ਛੱਡਣ ਨੂੰ ਮਜਬੂਰ ਹੋ ਜਾਵਾਂਗੇ। ਅਸੀਂ ਆਪਣੀ ਪ੍ਰਾਪਰਟੀ ਵੇਚ ਕੇ ਪੰਜਾਬ ਛੱਡ ਕੇ ਚਲੇ ਜਾਵਾਂਗੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਤਫਤੀਸ਼ ਹੋ ਰਹੀ ਹੈ, ਪਰਿਵਾਰ ਦੇ ਬਿਆਨ ਲਿਖ ਲਏ ਗਏ ਨੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਂ ਦਬੁਰਜੀ ਦੇ ਰਹਿਣ ਵਾਲੀ ਹਾਂ। ਸਾਡੇ ਨਾਲ ਮਤਲਬ ਕਿ ਵਾਰਦਾਤ ਹੋਈ ਹੈ 18 ਤਰੀਕ ਨੂੰ 8:15 ਵਜੇ, ਠੀਕ ਹੈ। ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ ਆਇਆ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਉਹ ਗਏ ਸਰ।
ਕੀ ਕਰਕੇ ਕੀ ਗਏ ਰਾਤੀ?
ਤਲਵਾਰਾਂ ਚਲਾ ਕੇ ਗਏ ਨੇ। ਹਾਂਜੀ ਸਰ, ਸਾਡੇ ਹਸਬੰਡ ਜਿਹੜੇ ਬਾਹਰ ਨੇ, ਸਿਆਣਾ ਦੇ ਪਰਿਵਾਰ ਹੈ, ਘਰ ਵਿੱਚ ਬਜ਼ੁਰਗ ਰਹਿੰਦੇ ਨੇ, ਛੋਟੇ ਬੱਚੇ ਨੇ ਤੇ ਅਸੀਂ ਦੋ ਲੇਡੀਜ਼ ਰਹਿੰਦੀਆਂ ਹਾਂ। ਹਾਂਜੀ, ਸਾਨੂੰ ਇਹਨਾਂ ਤੋਂ ਪੂਰਾ ਖਤਰਾ ਵਾ। ਹਾਂਜੀ।
ਝਗੜਾ ਕਿਸ ਗੱਲ ਦਾ ਹੈ?
ਸਰ, ਇਹ ਤਾਂ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਝਗੜਾ ਹੋਇਆ। ਜੇ ਕਹਿੰਦੇ ਗਾਲਾਂ ਕੱਢੀਆਂ ਤਾਂ ਫਿਰ ਗਾਲਾਂ ਦਾ ਸਾਨੂੰ ਪ੍ਰੂਫ ਦੇਣ, ਤੇ ਜਿਹਨੂੰ ਕੱਢੀਆਂ ਉਹ ਸਾਡੇ ਸਾਹਮਣੇ ਆਵੇ, ਪ੍ਰੂਫ ਲੈ ਕੇ ਆਉਣ ਸਾਡੇ ਸਾਹਮਣੇ, ਫਿਰ ਅਸੀਂ ਉਸ ਗੱਲ ਤੇ ਬਾਅਦ ਚ ਨਿਬੜਾਂਗੇ। ਪਹਿਲਾਂ ਸਾਡੇ ਹਮਲਾ ਸਰ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਂ ਉਹਦਾ ਹੈਰੀ ਹੈ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ?
ਹਾਂਜੀ।
ਕਿੰਨੇ ਨੌਜਵਾਨ ਆਏ ਸੀ ਹਮਲਾ ਕਰਨ ਵਾਸਤੇ?
ਹਮਲਾ ਕਰਨ ਵਾਲਾ ਚਾਰ ਜਣੇ ਆਏ ਸੀ ਸਰ।
ਹਥਿਆਰਾਂ ਹੱਥ ਵਿੱਚ ਕੀ ਕੀ ਹੋਇਆ?
ਹੱਥ ਸਰ ਨੂੰ ਦਾਤਰ ਸੀ ਉਹਨਾਂ ਦੇ, ਦਾਤਰ ਮਾਰ ਕੇ ਸਾਡੇ ਨਾਲ ਹੀ ਘਰ ਦੇ ਸੁੱਟ ਗਏ ਨੇ। ਉਹ ਦੋ ਤੇ ਪੁਲਿਸ ਵੱਲੋਂ ਬਰਾਮਦ ਹੋਏ ਨੇ ਤੇ ਤਿੰਨ ਸਾਡੇ ਘਰ ਲਾਗੋਂ ਬਰਾਮਦ ਹੋਏ ਨੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ?
ਸਰ, ਇਹ ਸਾਡੇ ਬੱਚੇ ਛੋਟੇ, ਬਜ਼ੁਰਗ ਨੇ ਤੇ ਦੋ ਨਾਲ ਅਸੀਂ ਲੇਡੀਜ਼ ਰਹਿੰਦੇ ਹਾਂ।
ਤੇ ਹਸਬੰਡ ਕਿੱਥੇ ਹੈ?
ਹਸਬੰਡ ਸਰ ਸਾਡੇ NRI ਪਰਿਵਾਰ ਹੈ।
ਕੋਈ ਕੰਪਲੇਂਟ ਦਿੱਤੀ ਤੁਸੀਂ ਪੁਲਿਸ ਨੂੰ?
ਕੰਪਲੇਨ ਦਿੱਤੀ ਸਰ, ਅਸੀਂ ਉਦੋਂ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ। ਸਰ, ਮੰਗ ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੇ ਬੱਚੇ ਛੋਟੇ, ਸਾਡੇ ਬੱਚੇ ਉਦੋਂ ਨਾ ਸਕੂਲ ਗਏ ਆ ਨਾ ਟਿਊਸ਼ਨ ਗਏ, ਸਾਡਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ। ਸਾਨੂੰ ਹੋਰ ਵੀ ਧਮਕੀਆਂ ਆਉਂਦੀਆਂ ਨੇ। ਜੇ ਤੁਸੀਂ ਸਾਡੇ ਤੇ ਕੰਪਲੇਂਟ ਕਰਾਓਗੇ, ਪਰਚਾ ਕਰਾਓਗੇ ਤੇ ਅਸੀਂ ਤੁਹਾਡੇ ਨਾਲ ਹੋਰ ਫਿਰ ਵੀ ਜਿਹੜਾ ਸਾਡਾ ਜਿਹੜਾ ਕੀ ਕਹਿੰਦੇ ਆ ਵੀ ਵੈਰ ਸਾਡਾ ਹੋਰ ਵਧੇਗਾ। ਹਾਂਜੀ।
CCTV ਵੀ ਆਈ ਹੈ ਝਗੜੇ ਦੀ ਜੀ?
ਹਾਂਜੀ ਸਰ, ਸਭ ਕਲਿੱਪਾਂ ਬਣੀਆਂ ਪਈਆਂ ਸਾਡੇ ਕੋਲ।
ਤੁਸੀਂ ਪੁਲਿਸ ਨੂੰ ਦਿੱਤੀ ਹੈ?
ਦਿੱਤੀਆਂ, ਸਭ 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 ਥਾਂ ਦਿੱਤੀਆਂ, DSP ਨੂੰ ਵੀ ਦਿੱਤੀਆਂ। ਹਾਂਜੀ, ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਤੁਹਾਨੂੰ ਡਰ ਹੈਗਾ ਕਿ ਕੋਈ ਹਮਲਾ ਹੋ ਸਕਦਾ?
ਹਾਂਜੀ, ਉਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ। ਅਸੀਂ ਕੰਪਰੋਮਾਈਜ਼ ਸਰ ਕਿੱਦਾਂ ਕਰ ਲਈਏ ਜਦੋਂ ਸਾਨੂੰ ਪਤਾ ਹੀ ਨਹੀਂ ਹੈ, ਸਾਡੇ ਸਾਹਮਣੇ ਮੁੰਡੇ ਹੀ ਨਹੀਂ ਪੇਸ਼ ਕੀਤੇ ਗਏ। ਅਸੀਂ ਇੱਦਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਦੇ ਨਾਲ। ਅੱਜ ਹੀ ਕੰਪਰੋਮਾਈਜ਼ ਕਰਾਂਗੇ, ਕੱਲ੍ਹ ਨੂੰ ਸਾਨੂੰ ਹੋਰ ਵੀ ਵੱਡੀ ਵਾਰਦਾਤ ਹੋ ਸਕਦੀ ਸਾਡੇ ਨਾਲ। ਸਰ, ਸਾਡਾ ਅਗਲਾ, ਪਹਿਲੀ ਗੱਲ ਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਹਾਂ, ਸਾਡੇ ਬੱਚੇ ਛੋਟੇ ਨੇ, ਠੀਕ ਹੈ। ਇੱਦਾਂ ਤਾਂ ਪੂਰਾ ਦਹਿਸ਼ਤ ਦਾ ਮਾਹੌਲ ਪੂਰੇ ਪਿੰਡ ਵਿੱਚ ਹੀ ਬਣਿਆ ਵਾ। ਪਿੰਡ ਵਿੱਚ ਕਦੀ ਪਹਿਲਾਂ ਇੱਦਾਂ ਹੋਇਆ ਨਹੀਂ ਜੋ ਇਹਨਾਂ ਨੇ ਕਰਤਾ ਵਾ। ਇਹ ਮੁੰਡਿਆਂ ਦੀ ਏਜ ਵੀ ਕੋਈ 15 ਸਾਲ, 16 ਸਾਲ ਦੀ ਏਜ ਦੇ ਇਹ ਬੱਚੇ ਨੇ। ਤੇ ਸਾਡੀ ਪੁਲਿਸ ਦਾ ਨਹੀਂ ਸਾਡੀ ਕੋਈ ਕਾਰਵਾਈ ਕਰੇਗੀ ਜਾਂ ਕੋਈ ਸਾਡਾ NRI ਮੰਤਰੀ ਨਹੀਂ ਸਾਡੀ ਕੋਈ ਵੀ ਸੁਣਦਾ, ਫਿਰ ਅਸੀਂ ਇਹ ਆਪਣਾ ਪੰਜਾਬ ਛੱਡ ਕੇ ਅਸੀਂ ਇੱਥੋਂ ਚੱਲ ਜਾਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਸਾਡੀ, ਸਾਨੂੰ ਇਨਸਾਫ ਚਾਹੀਦਾ ਵਾ। ਜਿਹੜਾ ਖਤਰਾ ਸਾਨੂੰ ਬਿਲਕੁਲ ਖਤਰਾ ਬਣਿਆ।
ਲੱਗਦਾ ਕਿ ਜੇ ਕਾਰਵਾਈ ਨਹੀਂ ਕੋਈ ਪੁਲਿਸ ਕਰਦੀ ਜਾਂ ਕੋਈ ਪ੍ਰਸ਼ਾਸਨ ਨਹੀਂ ਕਰਦਾ ਤਾਂ ਤੁਸੀਂ ਪੰਜਾਬ ਛੱਡ ਦੋ?
ਅਸੀਂ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਆ। ਸਭ ਕੁਝ ਆਪਣਾ ਪ੍ਰਾਪਰਟੀ ਵੇਚ ਕੇ ਅਸੀਂ ਇੱਥੋਂ ਜਾਣ ਨੂੰ ਤਿਆਰ ਆ। ਜਦੋਂ ਆਪਾਂ ਆਪਣੇ ਘਰ 'ਚ ਸੇਫ ਹੀ ਨਹੀਂ ਹੈਗੇ ਤਾਂ ਆਪਾਂ ਇੱਥੇ ਰਹਿ ਕੇ ਵੀ ਕੀ ਕਰਨਾ? ਸਿੱਧੀ ਗੱਲ ਹੈ।
ਸਰ, ਅਸੀਂ ਦਬੁਰਜੀ 'ਚ ਰਹਿੰਦੇ ਹਾਂ, ਰੋਡ ਤੇ ਸਾਡਾ ਘਰ ਹੈ, ਠੀਕ ਹੈ। ਅਸੀਂ ਤਾਂ ਆਪਣੇ ਘਰ 'ਚ ਬਹੁਤ ਵਧੀਆ ਰਹਿ ਰਹੇ ਸੀ। ਪਤਾ ਨਹੀਂ ਸਾਨੂੰ ਵੀ ਕਿਉਂ ਉਹਨਾਂ ਨੇ ਇਹ ਕੀਤੀ ਵਾਰਦਾਤ, ਗੁੰਡਾਗਰਦੀ ਕੀਤੀ ਹੈ। ਰਾਤ ਨੂੰ ਸਾਡੇ ਘਰ ਗੇਟ ਦੇ ਬਾਹਰ ਉਹਨਾਂ ਨੇ 8:15 ਦੇ ਕਰੀਬ ਕਿਰਪਾਨਾਂ ਚਲਾਈਆਂ, ਤੇਜ਼ ਧਾਰ ਹਥਿਆਰ ਉਹਨਾਂ ਨੇ ਚਲਾਏ ਨੇ। ਪਰ ਸਾਨੂੰ ਪਤਾ ਨਹੀਂ ਵੀ ਕੀ ਉਹਨਾਂ ਨੇ ਕਿਉਂ ਕੀਤਾ ਤੇ ਕੀ ਕਾਰਨ ਸੀ ਇਹਦੇ ਪਿੱਛੇ।
ਕੀ ਹੋਇਆ ਕੀ ਉਸ ਰਾਤ?
ਹੋਇਆ ਸਰ, ਸਾਨੂੰ ਤਾਂ ਪਹਿਲਾਂ ਤਾਂ ਕੁਝ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ, ਪਰ ਹੁਣ ਸਾਨੂੰ ਬਾਅਦ ਵਿੱਚ ਪਤਾ ਲੱਗਾ ਕੁਝ ਵੀ ਇਦਾਂ ਕੋਈ ਗਾਲ ਗੂਲ ਦਾ ਵਿੱਚ ਮਾਮਲਾ ਆਉਂਦਿਆ। ਪਰ ਜੇ ਉਹਨਾਂ ਨੂੰ ਪਤਾ ਸੀ ਵੀ ਚੱਲ ਜੇ ਇਹ ਪ੍ਰੋਬਲਮ ਹੋਈ ਹੈ ਕੋਈ, ਤੇ ਸਾਨੂੰ ਘਰ ਆ ਕੇ ਕਹਿੰਦੇ ਵੀ ਸਾਡੇ ਤੁਸੀਂ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਹੈਗਾ। ਤੇ ਪਰ ਉਹਨਾਂ ਨੇ ਸਿੱਧਾ ਇਦਾਂ ਲਿਆ ਕੇ ਹਥਿਆਰ ਤੇ ਵਾਰ ਕਰਨੀ, ਇਹ ਕੋਈ ਚੰਗੀ ਗੱਲ ਥੋੜੀ ਹੈ।
ਕਿੰਨਾ ਖਤਰਾ ਤੁਹਾਡੀ ਜਾਨ ਨੂੰ?
ਜਾਨ ਨੂੰ ਤਾਂ ਖਤਰਾ ਸਰ, ਜਿੱਦਾਂ ਅਸੀਂ ਉਦੋਂ ਦਾ ਮਾਹੌਲ ਵੇਖਿਆ ਨਾ ਵੀ ਉਹ ਸਾਨੂੰ ਅਜੇ ਵੀ ਨਹੀਂ ਭੁੱਲ ਨਹੀਂ ਰਿਹਾ। ਉਹ ਜਦੋਂ ਸਾਡੇ ਦਿਮਾਗ 'ਚ ਆਉਂਦਾ ਨਾ ਤੇ ਪਤਾ ਨਹੀਂ ਹੱਥ ਪੈਰ ਜਿੱਦਾਂ ਸਾਡੇ ਕੰਬਣ ਹੀ ਲੱਗ ਪੈਂਦੇ। ਬੱਚੇ ਸਾਡੇ ਚਾਰ ਛੋਟੇ ਘਰ ਨੇ, ਬਜ਼ੁਰਗ ਨੇ, ਲਾਗੇ ਸਾਡੇ ਗੁਆਂਢੀਆਂ ਦੇ ਉਹਨਾਂ ਦੇ ਵੀ ਬਜ਼ੁਰਗ ਨੇ। ਉਹ ਉਦੋਂ ਦੇ ਬਜ਼ੁਰਗ ਸਾਡੇ ਬਿਮਾਰ ਪਏ ਨੇ ਤੇ ਨਾ ਅਸੀਂ ਬੱਚੇ ਸਕੂਲ ਠੀਕ ਤਰ੍ਹਾਂ ਭੇਜ ਰਹੇ ਹਾਂ, ਨਾ ਕੁਛ ਵੀ। ਇੰਨਾ ਡਰ ਸਾਡੇ ਮਨ ਵਿੱਚ ਬਹਿ ਗਿਆ।
ਕਾਰਵਾਈ ਕੀਤੀ?
ਪੁਲਿਸ ਕਾਰਵਾਈ ਕੀਤੀ ਆ, ਉਸ ਦਿਨ ਤੋਂ ਅਸੀਂ ਰਾਤ ਨੂੰ ਹੀ ਕਾਰਵਾਈ ਕਰਤੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਗੋਂ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਮੰਗ ਇਹੀ ਹੈ ਵੀ ਸਾਡੇ ਨਾਲ ਇਨਸਾਫ ਹੋਵੇ ਵੀ ਜੋ ਇਹਨਾਂ ਨੇ ਵਾਰਦਾਤ ਕੀਤੀ ਹੈ ਨਾ, ਇਹਨੂੰ ਸਖਤੀ ਨਾਲ ਇਹਨਾਂ ਨੂੰ ਪੁੱਛਿਆ ਜਾਵੇ। ਇਦਾਂ ਕੀਤੀ ਕਾਰਵਾਈ ਸਖਤ ਹੋਵੇ ਇਹਨਾਂ ਦੇ ਨਾਲ। ਹਾਂਜੀ, ਸਾਨੂੰ ਇਹ ਵੀ ਪਤਾ ਲੱਗਾ ਕਿ ਇਸ ਮੁੰਡੇ ਕੋਲ ਪਿਸਟਲ ਵੀ ਹੈਗਾ ਹੈ। ਹਾਂਜੀ।
ਇਹ ਦਬੁਰਜੀ ਦਾ ਮਾਮਲਾ ਆ। 18 ਤਰੀਕ ਦੀ ਗੱਲ ਹੈ। ਇੱਕ ਲੜਕਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਰਿਸ਼ਤੇਦਾਰੀ ਚੋਂ, ਜਿਹਦੇ ਨਾਲ ਦੋ ਤਿੰਨ ਅਣਪਛਾਤੇ ਵਿਅਕਤੀ ਇਹਨਾਂ ਦੇ ਗੇਟ ਨੂੰ ਰਾਤ ਦਾਤਰ ਮਾਰ ਕੇ ਗਏ। ਤੇ ਮਾਮਲਾ ਇਹਨਾਂ ਦਾ ਜਿਹੜਾ ਹੁਣ ਤੱਕ ਰਾਜੀਨਾਮਾ ਹੁੰਦਾ ਰਿਹਾ ਵਾ, ਜਿਹੜਾ ਨਹੀਂ ਚੱਲਿਆ। ਅੱਜ ਸਾਨੂੰ ਬਿਆਨ ਲਿਖਾ ਰਹੇ ਆ। ਜਿਹੜਾ ਇਹਨਾਂ ਦਾ ਬਿਆਨ ਕਲਮਬੰਦ ਕਰਕੇ ਜਿਹੜਾ ਵੀ ਮਾਮਲਾ ਹੈਗਾ ਅਫਸਰਾਂ ਦੇ ਨੌਲੇਜ ਚ ਲਿਆ ਕੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਇਹਦੇ ਚ ਘਟਨਾ 18 ਤਰੀਕ ਦੀ CCTV ਵੀ ਆਈ।
ਪਰ ਇਹਨਾਂ ਦਾ ਰਾਜੀਨਾਮਾ ਆਪਸ ਵਿੱਚ ਚੱਲਦਾ ਰਿਹਾ, ਪਰਿਵਾਰਕ ਮੈਂਬਰ ਹੋਣ ਕਰਕੇ ਰਾਜੀਨਾਮਾ ਚੱਲਦਾ ਰਿਹਾ ਵਾ।
ਇਹ NRI ਪਰਿਵਾਰ ਹੈ ਜੀ?
ਜੀ।
ਤੇ ਹੁਣ ਮਾਮਲਾ ਦਰਜ ਕਰ ਲਿਆ ਗਿਆ ਜੀ?
ਬਿਆਨ ਲਿਖਦੇ ਆ, ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।